ਪਿਛਲੇ ਕਾਫੀ ਲੰਮੇ ਸਮੇਂ ਤੋਂ ਆਪਾਂ ਪੰਥਕ ਸਿਆਸਤ ਦੀ ਗੱਲ ਕਰਦੇ ਆ ਰਹੇ ਸੀ ਤੇ ਅੱਜ ਉਸ ਵਿਸ਼ੇ ਤੋਂ ਕੁਝ ਹਟ ਕੇ ਆਪਾਂ ਪੰਜਾਬ ਦੀ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ। ਇਹ ਜੋ ਸਰਕਾਰ ਬਣੀ ਹੋਈ ਹੈ, ਉਹ ਕਿਸ ਤਰ੍ਹਾਂ ਚੱਲ ਰਹੀ ਹੈ ਤੇ ਪੰਜਾਬ ਦੇ ਅੰਦਰ ਨਸ਼ੇ ਦੇ ਕਾਰਨ ਜੇਕਰ ਲੋਕਾਂ ਦੇ ਘਰ ਸਾੜੇ ਜਾਂਦੇ ਆ, ਅੱਗਾਂ ਲਗਾ ਦਿੱਤੀ ਜਾਂਦੀ ਹੈ, ਤਾਂ ਇਹ ਨਸ਼ਾ ਕਿਵੇਂ ਰੁਕੂਗਾ? ਉੱਪਰੋਂ ਪੁਲਿਸ ਅਤੇ ਸੱਤਾਧਾਰੀ ਪਾਰਟੀ ਦੀ ਕਾਰਗੁਜ਼ਾਰੀ ਉੱਤੇ ਵੀ ਇਹ ਪ੍ਰਸ਼ਨ ਚਿੰਨ੍ਹ ਲੱਗ ਰਹੇ ਨੇ। ਮੈਂ ਦਰਸ਼ਨ ਸਿੰਘ ਦਰਸ਼ਕ, YouTube channel Punjab ਦਰਸ਼ਨ ਦੇ ਉੱਤੇ ਅੱਜ ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰ ਰਿਹਾ ਕਿ ਪੰਜਾਬ ਦੇ ਵਿੱਚ ਜੋ ਸਿਆਸਤ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦੀ ਜੋ ਸਰਕਾਰ ਬਣੀ ਹੋਈ ਹੈ, ਉਹ ਅਸਲ ਦੇ ਵਿੱਚ ਕਿਸ ਦੇ ਇਸ਼ਾਰੇ ਦੇ ਉੱਤੇ ਚੱਲਦੀ ਹੈ, ਕਿਵੇਂ ਚੱਲਦੀ ਹੈ, ਦਿੱਲੀ ਵਾਲਿਆਂ ਦਾ ਕਿੰਨਾ ਦਬਾਅ ਹੈ, ਇਹ ਵੀ ਆਪਾਂ ਗੱਲਬਾਤ ਕਰ ਰਹੇ ਹਾਂ। ਪਿਛਲੇ ਦਿਨੀ ਸਤਿੰਦਰ ਸਿੰਘ ਚੱਠਾ ਨੇ ਜਿਹੜਾ ਹੈਗਾ ਵੇਅਰ ਹਾਊਸ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਸ ਤੋਂ ਬਾਅਦ ਜਿਹੜੀ ਪ੍ਰਤੀਕਿਰਿਆ ਸੀਗੀ, ਉਹ ਇਹ ਸੀਗੀ ਕਿ ਦਿੱਲੀ ਵਾਲਿਆਂ ਦਾ ਬਹੁਤ ਜ਼ਿਆਦਾ ਦਬਾਅ ਹੈ। ਇਸ ਦਬਾਅ ਦੇ ਕਾਰਨ ਬਹੁਤ ਹੀ ਜ਼ਿਆਦਾ ਜਿਹੜੇ ਲੀਡਰ ਨੇ, ਉਹਨਾਂ ਨੂੰ ਆਪਣੀ ਆਜ਼ਾਦੀ ਦੇ ਨਾਲ ਕੰਮ ਨਹੀਂ ਕਰਨ ਦਿੱਤਾ ਜਾਂਦਾ। ਇਹ ਗੱਲ ਹਕੀਕਤ ਵੀ ਹੈ, ਇਹ ਸੱਚਾਈ ਵੀ ਹੈ। ਪਿਛਲੇ ਦਿਨੀ ਇੱਕ ਸਮਾਗਮ ਦੇ ਲਈ ਇੱਕ ਵੱਡੇ ਲੀਡਰ ਨੂੰ ਸੱਦਿਆ ਗਿਆ ਸੀਗਾ, ਪਰ ਉਸ ਲੀਡਰ ਨੇ ਆਉਣ ਤੋਂ ਅਸਮਰਥਤਾ ਇਸ ਗੱਲ ਕਰਕੇ ਜ਼ਾਹਿਰ ਕੀਤੀ ਕਿ ਤੁਸੀਂ ਪਹਿਲਾਂ ਮੈਡਮ ਨਾਲ ਗੱਲ ਕਰ ਲਓ। ਇਹ ਮੈਡਮ ਕੌਣ ਹੈ? ਇਹ ਮੈਡਮ ਦਿੱਲੀ ਦੇ ਵਿੱਚ ਬੈਠੀ ਹੈ। ਇਹ ਇਹ ਮੈਡਮ ਚੰਡੀਗੜ੍ਹ ਦੇ ਵਿੱਚ ਬੈਠੀ ਹੈ, ਦਿੱਲੀ ਵਾਲਿਆਂ ਨੇ ਬਿਠਾਈ ਹੋਈ ਹੈ। ਉਸ ਮੈਡਮ ਦੇ ਕਹੇ ਤੋਂ ਬਗੈਰ ਇੱਥੇ ਪੱਤਾ ਨਹੀਂ ਝੁੱਲ ਸਕਦਾ। ਇਹ ਬਿਲਕੁਲ ਸੱਚਾਈ ਹੈ। ਤੇ ਹੁਣ ਤਾਂ ਹਾਲਾਤ ਇੰਨੀ ਜ਼ਿਆਦਾ ਮਤਲਬ ਮਾੜੇ ਹੋ ਗਏ ਆ ਕਿ ਪੰਜਾਬ ਦੇ ਵਿੱਚ ਕੁਝ ਵੀ ਹੋ ਜਾਵੇ, ਕੁਝ ਵੀ ਮਾੜੀ ਚੰਗੀ ਹੋ ਜਾਵੇ, ਤਾਂ ਸਾਰੀ ਹੀ ਮਸ਼ੀਨਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਸ ਸਮੇਂ ਦਿੱਲੀ ਦੇ ਵਿੱਚ ਬੈਠੀ ਹੋਈ ਹੈ। ਉਹ ਕਿਸ ਦੇ ਕਹੇ ਤੇ ਬੈਠੀ ਹੋਈ ਹੈ? ਉਸ ਮੈਡਮ ਦੇ ਕਹੇ ਦੇ। ਇਸ ਤੋਂ ਇਲਾਵਾ ਦਿੱਲੀ ਵਾਲਿਆਂ ਦੇ ਕਹੇ ਦੇ ਉੱਤੇ ਉਹ ਇਸ ਸਮੇਂ ਸਾਰੇ ਦੇ ਸਾਰੇ ਐਮਐਲਏ, ਸਾਰੇ ਦੇ ਸਾਰੇ ਮੰਤਰੀ, ਹੋਰ ਮੇਅਰ ਜਾਂ ਛੋਟੇ ਜਿੰਨੇ ਵੀ ਲੀਡਰ ਨੇ, ਉਹ ਇਸ ਸਮੇਂ ਉੱਥੇ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਦੇ ਵਿੱਚ ਰੁੱਝੇ ਹੋਏ ਨੇ। ਤੁਸੀਂ ਕਿਸੇ ਇਸ ਸਮੇਂ ਸੈਕਟਰੀਏਟ ਖਾਲੀ ਪਿਆ ਤੇ ਅਫਸਰਸ਼ਾਹੀ ਮੌਜਾਂ ਮਾਰ ਰਹੀ ਹੈ ਤੇ ਦੂਜੇ ਪਾਸੇ ਪੰਜਾਬ ਦੇ ਹਾਲਾਤ ਕੋਈ ਜ਼ਿਆਦਾ ਬਿਹਤਰ ਨਹੀਂ ਹੈਗੇ। ਤੁਹਾਨੂੰ ਯਾਦ ਹੀ ਹੈ ਕਿ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਤੇ ਦਾਅਵਾ ਕੀਤਾ ਸੀਗਾ ਕਿ ਜਦੋਂ ਅਸੀਂ ਸੱਤਾ ਵਿੱਚ ਆਏ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਜਾਊਗਾ। ਕੀ ਇਹ ਨਸ਼ਾ ਖਤਮ ਹੋਇਆ? ਇਹ ਬਹੁਤ ਵੱਡਾ ਸਵਾਲ ਹੈ। ਜੇ ਨਸ਼ਾ ਖਤਮ ਹੋ ਗਿਆ ਹੁੰਦਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਲ ਜਿਹੜੀ ਮੀਟਿੰਗ ਕੀਤੀ, ਉਸ ਦੇ ਵਿੱਚ ਪੈਸਾ ਮੰਗਿਆ ਤੇ ਇਹ ਵੀ ਕਿਹਾ ਕਿ ਜਿਹੜਾ ਇਹ ਨਸ਼ੇ ਦਾ ਨੈਟਵਰਕ ਹੈ ਬਹੁਤ ਹੀ ਜ਼ਿਆਦਾ ਇਸ ਸਮੇਂ ਫੈਲਿਆ ਹੋਇਆ ਹੈ ਤੇ ਇਸ ਨਸ਼ੇ ਨੂੰ ਤਾਂ ਹੀ ਖਤਮ ਕੀਤਾ ਜਾ ਸਕਦਾ ਜੇਕਰ ਕੇਂਦਰ ਸਰਕਾਰ ਉਸ ਨੂੰ ਆਰਥਿਕ ਤੌਰ ਤੇ ਮਦਦ ਦੇਵੇ ਤੇ ਹੋਰ ਜਿਸ ਤਰੀਕੇ ਦੇ ਨਾਲ ਡਰੋਨ ਪਾਕਿਸਤਾਨ ਤੋਂ ਆ ਰਹੇ ਨੇ ਉਹਨਾਂ ਨੂੰ ਟੈਕਲ ਕਰਨ ਵਾਸਤੇ ਕੋਈ ਜਿਹੜਾ ਹੈਗਾ ਆਧੁਨਿਕ ਯੰਤਰ ਮੁਹੱਈਆ ਕਰਾਵੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਵੀਹ ਸੌ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਹਲੇ ਨਵੇਂ ਸਿਰੇ ਤੋਂ ਪੰਜਾਬ ਦੇ ਵਿੱਚ ਸੰਘਰਸ਼ ਕਰ ਰਹੀ ਸੀ ਤਾਂ ਉਸ ਸਮੇਂ arvindkejriwal ਖਾਸ ਤੌਰ ਤੇ bikramsinghmajithia ਦੇ ਉੱਤੇ ਨਿਸ਼ਾਨਾ ਸਾਧਦੇ ਹੁੰਦੇ ਸੀਗੇ ਤੇ ਇਹ ਕਹਿੰਦੇ ਸੀ ਕਿ ਜੇ ਅਸੀਂ ਸੱਤਾ ਦੇ ਵਿੱਚ ਆ ਗਏ ਤਾਂ ਬਿਕਰਮ ਮਜੀਠੀਏ ਨੂੰ ਕਾਲਰ ਤੋਂ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਭੇਜ ਦੇਵਾਂਗੇ। ਕਹਿਣ ਤੋਂ ਭਾਵ ਇਹ ਸੀਗਾ ਵੀ ਜੇਕਰ ਅਸੀਂ ਸੱਤਾ ਦੇ ਵਿੱਚ ਆ ਗਏ ਤਾਂ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਖਤਮ ਕਰ ਦੇਵਾਂਗੇ। ਤੇ ਇਹੀ ਦਾਅਵਾ ਕੈਪਟਨ ਅਮਰਿੰਦਰ ਨੇ ਸਿੰਘ ਨੇ ਕੀਤਾ ਸੀਗਾ ਤੇ ਕੈਪ ਲੋਕਾਂ ਨੇ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਨੂੰ ਜਿਤਾ ਦਿੱਤਾ, ਪਰ ਕੈਪਟਨ ਅਮਰਿੰਦਰ ਸਿੰਘ ਤੋਂ ਵੀ ਇਹ ਨਸ਼ਾ ਖਤਮ ਨਹੀਂ ਹੋਇਆ ਹੈਗਾ ਤੇ ਅੱਗੇ ਤੋਂ ਅੱਗੇ ਇਹ ਨਸ਼ਾ ਵੱਧਦਾ ਰਿਹਾ। ਜਦੋਂ ਆਮ ਆਦਮੀ ਪਾਰਟੀ ਹਲੇ ਸੱਤਾ ਵਿੱਚ ਨਹੀਂ ਆਈ ਸੀ ਤਾਂ ਉਸ ਨੇ ਵੀ ਇਹੀ ਕੁਝ ਕਿਹਾ ਸੀਗਾ ਕਿ ਜੇਕਰ ਅਸੀਂ ਸੱਤਾ ਵਿੱਚ ਆਉਂਦੇ ਹਾਂ ਤਾਂ ਇਸ ਨਸ਼ੇ ਨੂੰ ਖਤਮ ਕਰ ਦਿੱਤਾ ਜਾਊਗਾ, ਪਰ ਇਹ ਨਸ਼ਾ ਹਾਲੇ ਤੱਕ ਖਤਮ ਨਹੀਂ ਹੋਇਆ। ਹਾਲਾਤ ਇਹ ਬਣ ਚੁੱਕੇ ਨੇ ਬਠਿੰਡਾ ਦੇ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ, ਤੇ ਉਸ ਦੇ ਵਿੱਚ ਜਦੋਂ ਨਸ਼ਾ ਤਸਕਰਾਂ ਨੂੰ ਹਟਾਇਆ ਗਿਆ ਵੀ ਤੁਸੀਂ ਨਸ਼ਾ ਵੇਚਣਾ ਬੰਦ ਕਰੋ, ਤਾਂ ਸੱਤ ਅੱਠ ਦਲਿਤਾਂ ਦੇ ਪਰਿਵਾਰਾਂ ਦੇ ਘਰ ਜਲਾ ਦਿੱਤੇ ਗਏ। ਤੇ ਹਾਲਾਤ ਇਹ ਨੇ ਕਿ ਇਸ ਸਮੇਂ ਪੁਲਿਸ ਉਹਨਾਂ ਦੋਸ਼ੀਆਂ ਨੂੰ ਪੂਰੀ ਤਰੀਕੇ ਨਾਲ ਗ੍ਰਿਫਤਾਰ ਨਹੀਂ ਕਰ ਸਕੀ ਹੈਗੀ। ਸਰਪੰਚ ਇਸ ਸਮੇਂ ਉਹਨਾਂ ਲੋਕਾਂ ਲਈ ਲੋਕਾਂ ਦੇ ਲਈ ਭੁਗਤ ਰਹੇ ਨੇ ਜਿਹੜੇ ਲੋਕ ਇਹ ਨਸ਼ਾ ਵਿਕਾਉਣ ਦਾ ਕੰਮ ਕਰ ਰਹੇ ਸੀਗੇ। ਇਸ ਤਰ੍ਹਾਂ ਦੇ ਦੋਸ਼ ਵੀ ਲੱਗੇ ਨੇ ਤੇ ਉਸ ਸਰਪੰਚ ਦੀਆਂ ਤਸਵੀਰਾਂ ਉੱਥੇ ਦੇ ਵਿਧਾਇਕਾਂ ਦੇ ਨਾਲ ਵੀ ਆਈਆਂ ਨੇ। ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਇਹ ਨਸ਼ੇ ਦਾ ਧੰਦਾ ਚੱਲ ਰਿਹਾ ਹੈ, ਇਹ ਪੰਜਾਬ ਨੂੰ ਬਰਬਾਦ ਕਰ ਰਿਹਾ ਹੈ। ਇਕੱਲਾ ਨਸ਼ੇ ਦੀ ਗੱਲ ਨਹੀਂ ਹੈਗੀ, ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਸ ਦੀ ਜਿਹੜੀਆਂ ਕਿ ਹੱਲ ਕਰਨ ਵਾਲੀਆਂ ਨੇ। ਇਸ ਸੰਬੰਧ ਵਿੱਚ ਜਦੋਂ ਆਮ ਆਦਮੀ ਪਾਰਟੀ ਸੱਤਾ ਵਿੱਚ ਨਹੀਂ ਆਈ ਸੀ ਤਾਂ ਲੋਕਾਂ ਨੂੰ ਆਸ ਸੀਗੀ ਕਿ ਇਹ ਜਦੋਂ ਸਰਕਾਰ ਆਊਗੀ, ਇਹ ਜਿਹੜੀ ਆਮ ਲੋਕਾਂ ਦੀ ਗੱਲ ਕਰਦੀ ਹੈ ਤੇ ਉਹ ਮੌਕੇ ਦੇ ਉੱਤੇ ਜਿਹੜਾ ਹੈਗਾ ਆਉਂਦੇ ਸਾਰ ਹੀ ਇਹਨਾਂ ਸਮੱਸਿਆਵਾਂ ਦਾ ਹੱਲ ਕਰ ਦੇਵੇਗੀ, ਪਰ ਇਹ ਹੱਲ ਨਹੀਂ ਹੋ ਰਿਹਾ। ਉਹਦੇ ਪਿੱਛੇ ਇੱਕ ਕਾਰਨ ਇਹ ਵੀ ਹੈ ਕਿ ਜਿਹੜੇ ਪੰਜਾਬ ਦੇ ਮੰਤਰੀ ਨੇ, ਚਾਹੇ ਉਹ ਮੁੱਖ ਮੰਤਰੀ ਨੇ ਜਾਂ ਹੋਰ ਲੀਡਰ ਨੇ, ਉਹ ਆਪਣੀ ਆਜ਼ਾਦੀ ਦੇ ਨਾਲ ਬਿਲਕੁਲ ਕੰਮ ਨਹੀਂ ਕਰ ਸਕਦੇ। ਤੁਹਾਨੂੰ ਯਾਦ ਹੋਊਗਾ ਪਿਛਲੇ ਸਮੇਂ ਦੌਰਾਨ ਜਦੋਂ arvindkejriwal ਜੇਲ੍ਹ ਤੋਂ ਛੁੱਟ ਕੇ ਆਏ ਸੀਗੇ ਤਾਂ ਉਸ ਸਮੇਂ ਕੁਝ ਨਿਯੁਕਤੀਆਂ ਅਜਿਹੀਆਂ ਕੀਤੀਆਂ ਗਈਆਂ ਸੀਗੀਆਂ ਜਿਹੜੀਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਸ਼ਕਤੀਆਂ ਦੇ ਉੱਤੇ ਰੋਕ ਸੀ। ਤੇ ਇਸੇ ਤਰੀਕੇ ਦੇ ਨਾਲ ਬਹੁਤ ਸਾਰੀਆਂ ਨਿਯੁਕਤੀਆਂ ਹੁਣ ਵੀ ਹੋਈਆਂ ਪਈਆਂ ਨੇ ਤੇ ਉਹਨਾਂ ਨਿਯੁਕਤੀਆਂ ਦੇ ਨਾਲ ਹੀ ਜਿਹੜਾ ਹੈਗਾ ਉਹ ਜਿਹੜੇ ਜਿਹੜੇ ਅਧਿਕਾਰੀ ਲਗਾਏ ਗਏ ਨੇ ਜਾਂ ਅਹੁਦੇਦਾਰ ਲਗਾਏ ਗਏ ਨੇ, ਉਹਨਾਂ ਦੇ ਕਹੇ ਤੋਂ ਬਗੈਰ ਕੋਈ ਮੰਤਰੀ, ਕੋਈ ਸੰਤਰੀ, ਕੋਈ ਵਿਧਾਇਕ ਬਿਆਨਬਾਜ਼ੀ ਤੱਕ ਨਹੀਂ ਕਰ ਸਕਦਾ ਹੈ। ਖਾਸ ਤੌਰ ਤੇ ਉਹ ਜਿਹੜੀ ਮੈਡਮ ਹੈ, ਉਸ ਮੈਡਮ ਤੋਂ ਪੁੱਛੇ ਬਗੈਰ ਕੁਝ ਵੀ ਨਹੀਂ ਹੋ ਸਕਦਾ ਹੈਗਾ। ਤੇ ਇਸ ਸੰਬੰਧ ਵਿੱਚ ਜਿਹੜਾ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਤਿੰਦਰ ਸਿੰਘ ਚੱਠਾ ਨੇ ਅਸਤੀਫਾ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਹਾਲੇ ਇਸ ਪਾਰਟੀ ਦੇ ਦੋ ਸਾਲ ਬਾਕੀ ਪਏ ਨੇ ਤੇ ਇਸ ਤਾਂ ਵੀ ਕੁਝ ਲੋਕ ਹਾਲੇ ਰੁਕੇ ਬੈਠੇ ਨੇ। ਤੇ ਜਦੋਂ ਕੁਝ ਸਮਾਂ ਬੀਤ ਜਾਊਗਾ ਤੇ ਲੋਕਾਂ ਨੂੰ ਇਹ ਲੱਗੂਗਾ, ਜਿਹੜੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਵਿੱਚ ਅਹੁਦੇਦਾਰ ਨੇ ਜਾਂ ਲੀਡਰ ਨੇ, ਉਹਨਾਂ ਨੂੰ ਇਹ ਲੱਗੂਗਾ ਕਿ ਹੁਣ ਚੋਣਾਂ ਨਜ਼ਦੀਕ ਨੇ, ਸਰਕਾਰ ਦੇ ਅੱਲੇ ਪੱਲੇ ਕੱਖ ਨਹੀਂ ਰਹਿ ਗਿਆ, ਤਾਂ ਇਹ ਛਾਲਾਂ ਵੱਜਣੀਆਂ ਸ਼ੁਰੂ ਹੋ ਜਾਣਗੀਆਂ। ਹੁਣ ਜਿਹੜੇ ਲੀਡਰ ਲਗਾਤਾਰ ਇਸ ਸਮੇਂ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਨੇ, ਉਹਨਾਂ ਦਾ ਵੀ ਇਹੀ ਹਾਲ ਹੋਣ ਵਾਲਾ ਹੈ ਕਿ ਉਹ ਉਸ ਸਮੇਂ ਜਿਹੜਾ ਹੈਗਾ ਮੌਕੇ ਦੀ ਨਜ਼ਾਕਤ ਨੂੰ ਦੇਖ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਸਕਦੇ ਆ। ਤੇ ਕਹਿਣ ਤੋਂ ਭਾਵ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਇਸ ਸਮੇਂ ਜਿਸ ਤਰੀਕੇ ਦੇ ਨਾਲ ਖਾਸ ਤੌਰ ਤੇ ਮੰਦਭਾਗੀ ਘਟਨਾਵਾਂ ਵਾਪਰ ਰਹੀਆਂ ਨੇ, ਕਈ ਅੱਤਵਾਦੀ ਘਟਨਾਵਾਂ ਵਾਪਰ ਰਹੀਆਂ ਨੇ, ਜਿਵੇਂ ਬੰਬ ਸੁੱਟੇ ਜਾ ਰਹੇ ਨੇ, ਉਹ ਇਸੇ ਗੱਲ ਕਰਕੇ ਹੈ ਕਿ ਇਸ ਸਮੇਂ ਜਿਹੜਾ ਪੂਰੇ ਆਪਾਂ ਚਾਹੇ ਪੁਲਿਸ ਹੈ ਚਾਹੇ ਪੂਰਾ ਪ੍ਰਸ਼ਾਸਨ ਹੈ, ਉਹ ਪੂਰੀ ਮੁਸਤੈਦੀ ਦੇ ਨਾਲ ਕੰਮ ਨਹੀਂ ਕਰ ਰਿਹਾ। ਉਹ ਮੁਸਤੈਦੀ ਤਾਂ ਨਹੀਂ ਹੈ ਕਿਉਂਕਿ ਜਿਹੜੇ ਸਾਡੇ ਮੰਤਰੀ ਸੰਤਰੀ ਨੇ ਚਾਹੇ ਮੁੱਖ ਮੰਤਰੀ ਹੈ, ਉਹ ਵੀ ਪੂਰੀ ਆਜ਼ਾਦੀ ਨਾਲ ਕੰਮ ਨਹੀਂ ਕਰ ਪਾ ਰਹੇ ਹੈਗੇ। ਉਹਨਾਂ ਨੂੰ ਵੀ ਇੱਕ ਬਿਆਨ ਦੇਣ ਵਾਸਤੇ ਹੀ ਵੀ ਜਿਹੜਾ ਹੈਗਾ ਹਾਈ ਕਮਾਨ ਤੋਂ ਪੁੱਛਣਾ ਪੈਂਦਾ ਕਿ ਮੈਂ ਇਸ ਸੰਬੰਧ ਵਿੱਚ ਕੋਈ ਬਿਆਨ ਦੇ ਦੇਵਾਂ ਕਿ ਨਾ ਦੇ ਦੇਵਾਂ। ਜਦੋਂ ਹਾਈ ਕਮਾਨ ਹਰੀ ਝੰਡੀ ਦਿੰਦੀ ਹੈ ਤਾਂ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਬਿਆਨ ਦੇ ਸਕਦਾ ਹੈ। ਤੇ ਇਸ ਤੋਂ ਇਲਾਵਾ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਇਸ ਸਮੇਂ ਕੋਈ ਵੀ ਲੀਡਰ ਪੰਜਾਬ ਦੇ ਵਿੱਚ ਵਿਚਰ ਨਹੀਂ ਰਿਹਾ ਹੈਗਾ, ਉਹ ਸਾਰੇ ਦਿੱਲੀ ਬੈਠੇ ਨੇ। ਦਿੱਲੀ ਵਿੱਚ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਡਿਊਟੀਆਂ ਡਿਊਟੀਆਂ ਚਲੋ ਲਗਾਈਆਂ ਜਾਣ, ਹਰੇਕ ਪਾਰਟੀ ਨੂੰ ਲਾਉਣ ਦਾ ਹੱਕ ਵੀ ਹੈ, ਪਰ ਇਹ ਹੈ ਕਿ ਜਿਸ ਤਰੀਕੇ ਦਾ ਸਖਤੀ ਵਰਤੀ ਜਾਂਦੀ ਹੈ, ਜਿਸ ਤਰੀਕੇ ਦੇ ਨਾਲ ਕਿਸੇ ਨੂੰ ਆਉਣ ਜਾਣ ਦੇ ਲਈ ਵੀ ਉੱਥੋਂ ਪੁੱਛਣਾ ਪੈਂਦਾ ਹੈ ਤੇ ਦਿੱਲੀ ਹਾਈ ਕਮਾਨ ਤੋਂ ਪੁੱਛਣਾ ਪੈਂਦਾ ਹੈ, ਤਾਂ ਇਹ ਆਪਣੇ ਆਪ ਦੇ ਵਿੱਚ ਕਿ ਕਿਸ ਤਰ੍ਹਾਂ ਦੀ ਆਜ਼ਾਦੀ ਕਹੀ ਜਾ ਸਕਦੀ ਹੈ? ਕਹਿਣ ਤੋਂ ਭਾਵ ਇਹ ਹੈ ਕਿ ਲੀਡਰਾਂ ਦੀ ਬਿਲਕੁਲ ਆਜ਼ਾਦੀ ਨਹੀਂ ਹੈ ਤੇ ਇਸ ਸਮੇਂ ਦਿੱਲੀ ਦਾ ਪੂਰੇ ਦਾ ਜਿਹੜਾ ਹੈਗਾ ਇਸ ਸਮੇਂ ਪੰਜਾਬ ਦੇ ਉੱਤੇ ਦਬਦਬਾ ਚੱਲ ਰਿਹਾ ਹੈ ਤੇ ਚਾਹੇ ਮੁੱਖ ਮੰਤਰੀ ਹੋਵੇ ਚਾਹੇ ਕੋਈ ਵੀ ਲੀਡਰ ਹੋਵੇ, ਆਪਣੇ ਤੌਰ ਤੇ ਕੁਛ ਵੀ ਕਰਨ ਦੇ ਅਸਮਰਥ ਹੈ। ਇਹ ਜਿਹੜੀ ਅਸਮਰਥਤਾ ਹੈ ਉਸ ਗੱਲ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ ਉਸ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗ ਰਹੇ ਨੇ। ਇਹਦੇ ਨਾਲ ਨਾਲ ਜਿਹੜੀ ਪੰਜਾਬ ਪੁਲਿਸ ਹੈ ਉਸ ਦੀ ਕਾਰਗੁਜ਼ਾਰੀ ਉੱਤੇ ਵੀ ਪ੍ਰਸ਼ਨ ਚਿੰਨ੍ਹ ਲੱਗ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਖਤਮ ਨਹੀਂ ਹੋਇਆ। ਭਾਵੇਂ ਉਹਨਾਂ ਵੱਲੋਂ ਪੁਲਿਸ ਵੱਲੋਂ ਵੱਡੇ ਵੱਡੇ ਅੰਕੜੇ ਪੇਸ਼ ਕੀਤੇ ਜਾ ਰਹੇ ਨੇ ਵੀ ਅਸੀਂ ਇੰਨੇ ਤਸਕਰ ਫੜ ਲਏ ਤੇ ਉਹਨਾਂ ਦੀ ਤਕਰੀਬਨ ਸਾਢੇ ਚਾਰ ਸੌ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕਰ ਲਿੱਤੀ ਹੈ ਤੇ ਤਕਰੀਬਨ ਬਿਆਲੀ ਕੁ ਹਜ਼ਾਰ ਲੋਕ ਗ੍ਰਿਫਤਾਰ ਵੀ ਕੀਤੇ ਗਏ, ਪਰ ਗ੍ਰਿਫਤਾਰੀ ਦਾ ਕੀ ਫਾਇਦਾ ਜੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੀ ਨਹੀਂ ਹੁੰਦਾ ਹੈਗਾ? ਉਹਦੇ ਪਿੱਛੇ ਕੋਈ ਰਣਨੀਤੀ ਬਣਾਉਣੀ ਪਊਗੀ ਤੇ ਰਣਨੀਤੀ ਤਾਂ ਹੀ ਬਣ ਸਕਦੀ ਹੈ ਕਿ ਜੇਕਰ ਜਿਹੜੀ ਖਾਸ ਤੌਰ ਤੇ ਸਰਕਾਰ ਹੈ ਉਹ ਪੰਜਾਬ ਵਿੱਚ ਰਹੇਗੀ। ਚੋਣਾਂ ਤਾਂ ਆਉਂਦੀ ਜਾਂਦੀ ਰਹਿੰਦੀਆਂ ਨੇ, ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਰਾਜਸਥਾਨ, ਮੱਧ ਪ੍ਰਦੇਸ਼ ਦੀਆਂ ਚੋਣਾਂ ਸੀਗੀਆਂ ਤਾਂ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਚਾਹੇ ਸਰਕਾਰ ਹੈ, ਉਹ ਅਲੱਗ-ਅਲੱਗ ਸੂਬਿਆਂ ਦੇ ਵਿੱਚ ਪਹੁੰਚੀ ਹੋਈ ਸੀ। ਫਿਰ ਹਰਿਆਣੇ ਦੀ ਚੋਣਾਂ ਆ ਗਈਆਂ, ਹਰਿਆਣੇ ਤੋਂ ਬਾਅਦ ਹੁਣ ਦਿੱਲੀ ਦੀ ਚੋਣਾਂ ਆ ਗਈਆਂ। ਜੇ ਇਹ ਸਰਕਾਰਾਂ ਇੱਥੇ ਰਹਿਣਗੀਆਂ ਹੀ ਨਹੀਂ, ਮੁੱਖ ਮੰਤਰੀ ਨਹੀਂ ਰਹੇਗਾ, ਮੰਤਰੀ ਨਹੀਂ ਰਹਿਣਗੇ, ਤਾਂ ਕਿਸ ਤਰੀਕੇ ਦੇ ਨਾਲ ਅਸੀਂ ਪੰਜਾਬ ਨੂੰ ਚਲਾ ਸਕਦੇ ਹਾਂ? ਤਾਂ ਇਸੇ ਤਰੀਕੇ ਦੇ ਨਾਲ ਜਿਹੜੇ ਖਾਸ ਤੌਰ ਤੇ ਸ਼ਰਾਰਤੀ ਅਨਸਰ ਨੇ, ਗਰੀਬਾਂ ਦੇ ਘਰ ਜਲਾਉਂਦੇ ਰਹਿਣਗੇ, ਫੂਕਦੇ ਰਹਿਣਗੇ, ਨਸ਼ਾ ਖਤਮ ਨਹੀਂ ਹੋਏਗਾ ਤੇ ਹੋਰ ਜਿਹੜੀਆਂ ਹੋਰ ਬਹੁਤ ਵੱਡੀਆਂ ਸਮੱਸਿਆਵਾਂ ਨੇ ਉਹ ਵੀ ਖਤਮ ਨਹੀਂ ਹੋਣ ਵਾਲੀਆਂ। ਇਸ ਦਾ ਖਮਿਆਜਾ ਵੀਹ ਸੌ ਸਤਾਈ ਦੀ ਚੋਣਾਂ ਵਿੱਚ ਇਸ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈ ਸਕਦਾ ਹੈ। ਸੋ ਦਰਸ਼ਕੋ, ਇਹ ਸੀ ਅੱਜ ਦੀ ਗੱਲਬਾਤ। ਅੱਜ ਜੋ ਘਟਨਾਕ੍ਰਮ, ਅੱਜ ਕੋਈ ਵੱਡਾ ਘਟਨਾਕ੍ਰਮ ਤਾਂ ਵਾਪਰਿਆ ਨਹੀਂ ਹੈਗਾ, ਪਰ ਇਹ ਹੈ ਕਿ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਵੀ ਗੱਲ ਕਰ ਬਾਤ ਕਰਨੀ ਬਣਦੀ ਸੀਗੀ। ਸੋ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ। ਪਿਛਲੇ ਕਾਫੀ ਲੰਮੇ ਸਮੇਂ ਤੋਂ।